ਬਠਿੰਡਾ ਦੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ IHM ਵੱਲੋਂ ਕਰਵਾਇਆ ਗਿਆ ਹੁਨਰ ਸੇ ਰੁਜ਼ਗਾਰ ਦੋ ਰੋਜ਼ਾ ਮੇਲਾ, ADC ਪੂਨਮ ਸਿੰਘ ਨੇ ਕੀਤੀ ਸ਼ਿਰਕਤ। ਐਤਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ IHM ਵੱਲੋਂ ਕਰਵਾਏ ਗਏ ਦੋ ਰੋਜ਼ਾ ਹੁਨਰ ਸੇ ਰੁਜ਼ਗਾਰ ਮੇਲੇ ਦੇ ਵਿੱਚ ਪਹੁੰਚੇ ADC ਪੂਨਮ ਸਿੰਘ ਅਤੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਇਸ ਦੇ ਨਾਲ ਸਾਡੇ ਜਿਹੜੇ ਬੱਚੇ ਨੇ, ਉਹ ਭਾਵੇਂ ਇਸ ਨੂੰ ਸ਼ੌਂਕ ਦੇ ਤੌਰ ਤੇ ਆਪਣਾ ਕਰ ਸਕਦੇ ਹਨ, ਭਾਵੇਂ ਇਸ ਨੂੰ ਰੁਜ਼ਗਾਰ ਦੇ ਤੌਰ ਤੇ ਕਰ ਸਕਦੇ ਹਨ, ਲੇਕਿਨ ਇਸ ਇੰਸਟੀਚਿਊਟ ਦੇ ਵਿੱਚ ਜਾ ਕੇ ਉਹਨਾਂ ਨੂੰ ਟ੍ਰੇਨਿੰਗ ਜ਼ਰੂਰ ਲੈਣੀ ਚਾਹੀਦੀ ਹੈ। ਜ਼ਿਆਦਾਤਰ ਜਿਹੜੇ ਇੱਥੇ ਆਪਣਾ ਪ੍ਰੋਡਕਟ ਨੇ, ਉਹ IHM ਦੇ ਆਪਣੇ ਹਨ ਅਤੇ ਇਸ ਤੋਂ ਆਪਣੇ ਬੱਚੇ ਸਿੱਖ ਕੇ ਆਪਣਾ ਰੁਜ਼ਗਾਰ ਵੀ ਇਸ ਦੇ ਨਾਲ ਚਲਾ ਸਕਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ADC ਪੂਨਮ ਸਿੰਘ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਪ੍ਰਿੰਸੀਪਲ ਔਰ ਸਾਰੀ IHM ਦੀ ਫੈਕਲਟੀ ਨੂੰ ਬਹੁਤ ਵਧਾਈ ਦਿਆਂਗੀ ਕਿ ਇਹਨਾਂ ਨੇ ਮੇਲਾ ਜਿਹੜਾ ਇੱਥੇ ਆਰਗੇਨਾਈਜ਼ ਕਰਵਾਇਆ। ਔਰ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾਤਰ ਸਟਾਲਸ ਜਿਹੜੀਆਂ ਨੇ, ਉਹ IHM ਦੀਆਂ ਆਪਣੀਆਂ ਨੇ। ਜਿਹੜਾ ਹੁਨਰ ਸੇ ਰੋਜ਼ਗਾਰ ਪ੍ਰੋਗਰਾਮ IHM ਵੱਲੋਂ ਚਲਾਇਆ ਜਾ ਰਿਹਾ ਔਰ ਹੋਰ ਕੋਰਸਸ ਜਿਹੜੇ ਇਹਨਾਂ ਵੱਲੋਂ ਚਲਾਏ ਜਾ ਰਹੇ ਨੇ, ਬਹੁਤ ਸਾਰੇ ਬੱਚਿਆਂ ਨੇ ਉਸ ਦਾ ਲਾਭ ਲਿਆ ਹੈ। ਤੁਸੀਂ ਦੇਖੋਗੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਜਿਹੜੇ ਈਟਰੀਜ਼ ਨੇ, ਜਿਨ੍ਹਾਂ ਨੇ ਸ਼ਾਪਸ ਪੁੱਟ ਅਪ ਕੀਤੀਆਂ ਨੇ ਆਪਦੀਆਂ ਔਰ ਉਹਨਾਂ ਨੇ IHM ਦੇ ਕੋਰਸਸ ਕੀਤੇ ਨੇ, ਇੱਥੇ ਵੀ ਬੱਚੇ ਸਾਰੇ ਜਿਹੜੇ ਪੁੱਟ ਅਪ ਕਰ ਰਹੇ ਹੈ ਔਰ ਉਹ ਅੱਛਾ ਬਿਜ਼ਨਸ ਉਹਨਾਂ ਦਾ ਚੱਲ ਰਿਹਾ ਹੈ, ਸੋਰਸ ਆਫ ਇਨਕਮ ਉਹਨਾਂ ਦਾ ਬਹੁਤ ਅੱਛਾ ਚੱਲ ਰਿਹਾ ਹੈ। ਫੂਡ ਐਂਡ ਇੰਡਸਟਰੀ ਦੇ ਵਿੱਚ ਮੈਂ ਸਮਝਦੀ ਹਾਂ ਕਿ IHM ਤੋਂ ਬਿਹਤਰ ਜਿਹੜੀ ਹੈ ਆਪਣੇ ਇਲਾਕੇ ਦੇ ਵਿੱਚ ਕੋਈ ਹੋਰ ਫੈਕਲਟੀ ਨਹੀਂ ਹੈ। ਸੋ ਜੇ ਤੁਸੀਂ ਇਹਨੂੰ ਆਪਣਾ ਬਿਜ਼ਨਸ ਵਜੋਂ ਜਾਂ ਸ਼ੌਕ ਵਜੋਂ ਵੀ ਇਹਨੂੰ ਅਪਣਾਉਣਾ ਚਾਹੁੰਦੇ ਹੋ, ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗੀ ਕਿ ਇੱਥੇ ਆਉਣ ਔਰ ਇੱਕ ਵਾਰੀ ਜਿਹੜਾ ਹੈਗਾ, ਜਿਹੜੇ ਇਹਨਾਂ ਨੇ ਵੱਖਰੀ ਵੱਖਰੀ ਤਰ੍ਹਾਂ ਦੇ ਇੱਥੇ ਪਕਵਾਨ ਬਣਾਏ ਹੈ ਜਾਂ ਇਹਨਾਂ ਦੀ ਜਿਹੜੀ ਸਪੈਸ਼ਲਿਟੀਜ਼ ਹੈਗੀਆਂ, ਉਹ ਜ਼ਰੂਰ ਟਰਾਈ ਕਰਨ। ਔਰ ਬਿਹਤਰ ਇਹ ਹੋਏਗਾ ਕਿ ਖਾਣਾ ਜਿਹੜਾ ਹੈ, ਅੱਜ ਦੇ ਟਾਈਮ ਦੇ ਵਿੱਚ ਮੈਂ ਸਮਝਦੀ ਹਾਂ ਕਿ ਸਭ ਤੋਂ ਜ਼ਰੂਰੀ ਜਿਹੜਾ ਸਾਡੀ ਬਾਡੀ ਨੂੰ ਨਰਿਸ਼ ਕਰਦਾ ਹੈ, ਐਕਚੁਅਲ ਨਰਿਸ਼ਮੈਂਟ ਤਾਂ ਖਾਣੇ ਤੋਂ ਹੀ ਮਿਲਦੀ ਹੈ। ਕਿੰਨੀ ਕੁ ਦੇਰ ਤੱਕ ਅਸੀਂ ਭੁੱਖੇ ਰਹਿ ਸਕਦੇ ਹਾਂ? ਸੋ ਇਨਸਾਨ ਦਾ ਮੈਂ ਸਮਝਦੀ ਕਿ ਸੱਚਾ ਪਿਆਰ ਤਾਂ ਖਾਣਾ ਹੀ ਹੈ। ਸੋ ਖਾਣੇ ਨਾਲ ਬਿਹਤਰ ਦੋਸਤ ਕੋਈ ਹੋਰ ਹੋ ਨਹੀਂ ਸਕਦਾ।
ਮੈਮ, ਜੇ ਗੱਲ ਕਰੀਏ ਖਾਸ ਕਰਕੇ ਬਠਿੰਡਾ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਦੇਖੋ, ਮੈਂ ਦੋ ਤਰ੍ਹਾਂ ਦੇ ਮੈਸੇਜਸ ਉਹਨਾਂ ਨੂੰ ਕਨਵੇ ਕਰਨਾ ਚਾਹਾਂਗੀ। ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ IHM ਵੱਲੋਂ ਜਿਹੜਾ ਇਹ ਰੋਜ਼ਗਾਰ ਮੇਲਾ ਇਹਨਾਂ ਨੇ ਆਰਗੇਨਾਈਜ਼ ਕਰਾਇਆ ਹੈਗਾ, ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਇਹ as a source of profession, as a source of skill, ਸੋ ਇਹਨੂੰ ਅਸੀਂ ਜਿਹੜਾ ਹੈਗਾ ਬਹੁਤ ਸਾਰੇ ਯੁਵਾ ਅੱਗੇ ਆ ਰਹੇ ਆ ਇਹਨੂੰ ਅਪਣਾਉਣ ਵਾਸਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਫੂਡ ਬਿਜ਼ਨਸ ਅੱਜ ਸਭ ਤੋਂ ਵੱਧ ਵਧੇਰੇ ਜਿਹੜਾ ਬਿਜ਼ਨਸ ਕਰ ਰਹੀ ਹੈਗੀ ਹੈ। ਸੋ ਤੁਸੀਂ ਵੀ ਆਓ ਅੱਗੇ ਔਰ ਇਹਨੂੰ ਆਪਣੇ ਬਿਜ਼ਨਸ ਵਜੋਂ ਜਿਹੜਾ ਹੈਗਾ ਉਹ ਅਪਣਾਓ। ਇਹਦੇ ਵਿੱਚ ਬਹੁਤ ਸਾਰੀਆਂ ਹੋਰ ਆਪਸ਼ਨਸ ਔਰ ਸੰਭਾਵਨਾਵਾਂ ਨੇ। ਦੂਸਰਾ ਜਿਹੜਾ ਹੈਗਾ ਹੈ ਖਾਣਾ ਔਰ ਇੱਕ ਬਿਹਤਰ ਖਾਣਾ।
ਬਿਹਤਰ ਖਾਣਾ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਜ਼ਰੂਰੀ ਹੈ। ਸੋ ਜੇ ਅਸੀਂ ਖਾਣੇ ਨੂੰ ਹੀ ਜਿਹੜਾ ਹੈਗਾ ਦਵਾਈ ਦੇ ਤੌਰ ਤੇ ਲਈਏ ਤੇ ਮੈਂ ਸਮਝਦੀ ਹਾਂ ਫਿਰ ਦਵਾਈਆਂ ਲੈਣ ਦੀ ਕਦੇ ਲੋੜ ਨਹੀਂ ਪੈਂਦੀ। ਸੋ ਜੀਵਨ ਦੇ ਵਿੱਚ ਆਹਾਰ ਤੋਂ ਇਲਾਵਾ ਮੈਂ ਸਮਝਦੀ ਹਾਂ ਕਿ ਇੰਨੀ ਜ਼ਰੂਰੀ ਤਾਂ ਕੋਈ ਹੋਰ ਚੀਜ਼ ਹੋਣੀ ਨਹੀਂ।
ਕਾਫੀ ਬੱਚਿਆਂ ਨੇ ਇੱਥੇ ਸਟਾਲਸ ਲਗਾਏ ਹੈਗੇ ਕੋਰਸ ਕਰਕੇ, ਤੇ ਹੋਰ ਵੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਰਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਸਾਡੇ ਮੁਲਕ ਦੇ ਵਿੱਚ, ਸਾਡੇ ਆਪਣੇ ਦੇਸ਼ ਦੇ ਵਿੱਚ ਜਿਹੜੀ ਰੋਜ਼ਗਾਰ ਦੀਆਂ ਜਿਹੜੀਆਂ ਬਹੁਤ ਸਾਰੀਆਂ ਆਪਸ਼ਨਸ ਹੈ, ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਬਿਹਤਰ ਅੱਜ ਦੀ ਟਾਈਮ ਦੇ ਵਿੱਚ ਉਹ ਫੂਡ ਐਂਡ ਇੰਡਸਟਰੀ ਬਿਜ਼ਨਸ ਦੀ ਹੈਗੀ ਹੈ। ਸੋ ਬੱਚੇ ਆ ਕੇ ਇੱਥੇ ਦੇਖਣ। ਮੈਂ ਜਿੰਨਿਆਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਦੇ ਬਿਜ਼ਨੈਸਸ ਬਹੁਤ ਅੱਛੇ ਚੱਲ ਰਹੇ ਹੈਗੇ ਆ। ਔਰ ਲੇਕਿਨ ਮੈਂ ਇਸ ਤੋਂ ਇਲਾਵਾ ਇਹ ਵੀ ਇੱਕ ਚੀਜ਼ ਸਟ੍ਰੈਸ ਕਰਨਾ ਚਾਹਾਂਗੀ ਕਿ ਇਹ ਜ਼ਰੂਰੀ ਨਹੀਂ ਕਿ ਜੇ ਤੁਸੀਂ ਇਹਨੂੰ ਆਪਣੇ ਸੋਰਸ ਆਫ ਪ੍ਰੋਫੈਸ਼ਨ ਵਜੋਂ ਹੀ ਅਪਣਾਉਣਾ ਹੈ ਤੇ ਤੁਸੀਂ ਫੇਰ ਹੀ ਖਾਣਾ ਬਣਾਉਣਾ ਸਿੱਖੋ। ਸੋ ਖਾਣਾ ਜਿਹੜਾ ਹੈ ਉਹ ਤੁਹਾਡੇ ਜੀਵਨ ਦੇ ਲਈ ਬਹੁਤ ਜ਼ਰੂਰੀ ਹੈ। ਤੁਹਾਨੂੰ ਵੈਸੇ ਆਮ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਵੀ ਸਿੱਖਣਾ ਹੀ ਚਾਹੀਦਾ ਹੈ, ਸਾਰਿਆਂ ਨੂੰ ਹੀ ਸਿੱਖਣਾ ਚਾਹੀਦਾ ਹੈ, ਜ਼ਰੂਰਤ ਵੀ ਹੈ।
ਮੈਮ, ਇੰਸਟੀਚਿਊਟ ਵੱਲੋਂ ਇਹ ਕੋਰਸ ਫ੍ਰੀ ਵੀ ਕਰਾਈ ਜਾਂਦੇ ਆ ਬੱਚਿਆਂ ਨੂੰ?
ਬਿਲਕੁਲ, ਹੁਨਰ ਸੇ ਰੋਜ਼ਗਾਰ ਯੋਜਨਾ ਮੈਡਮ ਦੇ ਵੱਲੋਂ ਬਹੁਤ ਸਾਰੇ ਕੋਰਸਸ ਜਿਹੜੇ ਹੈਗੇ ਆ ਉਹ ਫ੍ਰੀ ਆਫ ਕਾਸਟ, ਰੈਦਰ ਤੁਹਾਨੂੰ ਸਟਾਈਪੈਂਡ ਮਿਲਦਾ ਉਹ ਕੋਰਸ ਕਰਨ ਦਾ। ਸੋ ਇਸ ਤਰ੍ਹਾਂ ਦੇ ਕੋਰਸਸ ਜਿਹੜੇ ਸਾਡੇ IHM ਚ ਚਲਾਏ ਜਾ ਰਹੇ ਆ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਇੱਕ ਤਾਂ ਤੁਹਾਨੂੰ ਸਿਖਾ ਵੀ ਰਹੇ ਆ, ਸਟਾਈਪੈਂਡ ਵੀ ਦੇ ਰਹੇ ਆ, ਅੱਗੇ ਲੋਨ ਲੈਣ ਦੇ ਵਿੱਚ ਵੀ IHM ਵੱਲੋਂ ਬੱਚਿਆਂ ਦੀ ਮਦਦ ਕੀਤੀ ਜਾਂਦੀ ਹੈ। ਸੋ ਤੁਸੀਂ ਜ਼ਰੂਰ ਜੁਆਇਨ ਕਰੋ।